ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਚੌਵੀ ਅਗਸਤ ਨੂੰ ਵੀਡੀਓ ਕਵਰ ਕਰਦੇ ਆ। ਜਿਹੜੀ ਬੱਸੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਦੂਜਾ ਸੂਆ ਕ੍ਰਾਸ ਬੱਸੀ ਸੂਈ ਆ। ਐਡਰੈਸ ਨੋਟ ਕਰ ਸਕਦੇ ਹੋ, ਪਿੰਡ ਕਲਾਲਾ, ਜ਼ਿਲ੍ਹਾ Barnala, Sidhu Dairy Farm Kalala. Mobile number ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਸੋ ਦੂਜਾ ਸੂਆ ਬੱਸੀ ਦੀ ਡਿਟੇਲ ਦਿੰਨੇ ਆ। ਬੱਸੀ ਨੂੰ ਇਹਨੇ ਜਨਮ ਦਿੱਤਾਗਾ। ਅੱਜ ਚੌਵੀ ਅਗਸਤ ਸਵੇਰ ਸੱਤ ਵਜੇ ਦੀ ਡਿਲੀਵਰੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਜੇਰ ਵਗੈਰਾ ਇਹਦੀ ਪ੍ਰੋਪਰ ਪੈ ਚੁੱਕੀ ਆ। ਜੇਰ ਦਾ ਬਹੁਤ ਮੇਨ ਕੰਮ ਹੁੰਦਾ, ਜੇਰ ਪ੍ਰੋਪਰ ਪੈ ਚੁੱਕੀ ਆ। ਪਹਿਲਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ, ਫਿਰ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਵਾਂਗੇ ਬੱਛੀ ਦੀਆਂ। ਪੂਰੇ ਬੰਦ ਲੇਵੇ ਦੀ ਹੈ ਤੇ ਬੱਸੀ ਨੂੰ ਇਹਨੇ ਜਨਮ ਦਿੱਤਾ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਕ੍ਰੋਸ ਅੰਗ ਦੇ ਵਿੱਚ ਚੰਗੀ ਬੱਸੀ ਲੈਣੀ ਆ ਤੇ ਮਗਰ ਵੀ ਬੱਸੀ ਹੋਵੇ। ਸੋ ਦੇਖੋ, ਬਹੁਤ ਪਿਆਰੀ ਬੱਸੀ ਆ, ਜੰਮਦੀ ਖੁਰਲੀ ਜਿੱਡੀ ਆ। ਕ੍ਰੋਸ ਅੰਗ ਦੇ ਵਿੱਚ ਹੀ ਇਹ ਆ ਗਈ ਤੇ ਕ੍ਰੋਸ ਅੰਗ ਦੇ ਵਿੱਚ ਇਹਦੀ ਮਾਂ ਆ ਗਈ। ਤੋਰ ਪੁੱਤ ਬਾਹਰ ਵੱਲ। ਹਵਾਨੇ ਦੀ ਗੱਲ ਕਰੀਏ, ਹਵਾਨਾ ਬਹੁਤ ਚੰਗਾ ਤਿਆਰ ਕੀਤਾਗਾ ਇਹਨੇ। ਪਹਿਲਾਂ ਨੇ ਤੇਈ ਚੌਵੀ ਕਿਲੋ ਦੁੱਧ ਪਾਇਆ ਹੋਇਆਗਾ। ਹਵਾਨੇ ਤੇ ਨਾੜੋਂ ਨਾੜਾਂ ਦੂਰੋਂ ਦਿਖਾਈਆਂ ਦਿੰਦੀਆਂ ਨੇ। ਕੱਲਾ ਕੱਲਾ ਨਿਖੜਵਾਂ ਮੁੱਠੀ ਵਾਲਾ ਥਣ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਦੇਖੋ ਬੱਸੀ ਦੀ ਚਾਲ ਢਾਲ ਦੇਖੋ, ਬੱਸੀ ਪਲੀ ਵੀ ਕਿੰਨੀ। ਹੌਲੀ ਹੌਲੀ ਤੋਰ ਦੇ ਪੁੱਤ, ਕੋਈ ਨਾ ਤੋਰ ਦੇ, ਤੋਰ ਦੇ ਕੋਈ ਨਾ। ਸੋ ਖੁੱਲੀ ਫਿਰਦੀ ਆਈ ਆ ਬੱਸੀ ਇਹ। ਮਸ਼ੀਨ ਵੀ ਲਵਾਉਂਦੀ ਆ, ਕੋਈ ਮੇਰਾ ਬਰੀ ਵੀਰ ਮਸ਼ੀਨ ਵਾਲਾ ਹੋਵੇ, ਮਸ਼ੀਨ ਇਹ ਲਵਾਉਂਦੀ ਆ। ਤੇ ਹੱਥੀ ਚੋਣ ਵਾਲਾ ਵੀ ਸੋਹਣਾ ਥਣ ਲੱਗਿਆ। ਦੇਖੋ ਰੋਗਲਾ ਪੁੱਤ, ਥਣ ਚੈੱਕ ਕਰਾ ਦਾ ਰੋਗਲਾ। ਸੋ ਥਣ ਦੇਖੋ, ਕੱਲਾ ਕੱਲਾ ਨਿਖੜਵਾਂ ਥਣ ਆ, ਪੂਰਾ ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਲਾ ਚਾਹੇ ਕੋਈ ਵੀਰ ਮਸ਼ੀਨ ਤੇ ਲਵੇ, ਮਸ਼ੀਨ ਇਹ ਬੱਛੀ ਲਵਾਉਂਦੀ ਆ, ਕਿਉਂਕਿ ਮਸ਼ੀਨ ਤੋਂ ਵੀ ਪਹਿਲਾਂ ਇਹ ਮਿਲਕਿੰਗ ਹੁੰਦੀ ਰਹੀ ਆ ਪਲੂਣ ਦੀ ਇਹਦੀ। ਤੋਰ ਦੇ ਪੁੱਤ ਇਹਨੂੰ, ਇਹਨੂੰ ਅੰਦਰ ਹੀ ਤੋਰ ਦੇ, ਅੰਦਰ ਹੀ ਲੈ ਚੱਲ ਬੱਸੀ ਕੋਲ। ਸੋ ਥੋੜ੍ਹਾ ਜਿਹਾ ਬੱਸੀ ਦਾ ਜ਼ਿਆਦਾ ਕਰਦੀ ਆ, ਤਾਂ ਕਰਕੇ ਸਾਈਡ ਤੇ ਘੱਟ ਤੁਰਦੀ ਆ। ਸੋ ਦੇਖੋ ਹਵਾਨਾ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਇੱਕ ਵਾਰੀ ਪੁੱਤ ਫੇਰ ਤੋਰ ਦੇ ਉਧਰ ਨੂੰ ਮਾੜਾ ਜਿਹਾ, ਗਾਈਆਂ ਮੈਨੂੰ ਨਹੀਂ ਤੋਰਦੇ। ਸੋ ਜਿਹੜਾ ਪਸ਼ੂ ਚੰਗਾ ਹੁੰਦਾ, ਬਾਰ-ਬਾਰ ਸਾਰੇ ਪਾਸਿਓਂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਆ ਆਪਣੀ। ਸੋ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਬੱਸੀ ਖਰੀਦ ਸਕਦੇ ਹੋ। ਪਲੀ ਪੁਲੀ ਬਹੁਤ ਜ਼ਿਆਦਾ, ਲੇਖਾ ਹੀ ਕੋਈ ਨਹੀਂ। ਦੇਖੋ ਤੁਸੀਂ, ਚੌੜੀ ਚੂੜੀ ਐ ਮੱਝਾਂ ਵਾਂਗੂ ਪਈ ਆ ਤੇ ਮੱਝ ਹੀ ਆ, ਕਿਉਂਕਿ ਦੋ ਢਾਈ ਲੱਖ ਦੀ ਮੱਝ ਦਾ ਮੁਕਾਬਲਾ ਨਹੀਂ ਕਰ ਸਕਦੀ ਜਿਹੜੇ ਹਿਸਾਬ ਨਾਲ ਇਹਨੇ ਦੁੱਧ ਦੇਣਾਗਾ। ਤੇ ਪਿੱਠ ਪੁੜਾ ਠੰਡੀ ਸੀਲ ਬਰਫ਼ ਵਰਗੀ ਆ, ਠੰਡੀ ਸੀਲ ਬੱਸੀ ਬਹੁਤ ਜ਼ਿਆਦਾ ਆ। ਸੋ ਦੇਖੋ ਠੰਡੀ ਸੀਲ ਬੱਸੀ ਬਹੁਤ ਜ਼ਿਆਦਾ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ। ਦੂਜਾ ਸੂਆ ਸੂਈ ਆ। ਅੱਜ ਸਵੇਰ ਚੌਵੀ ਅਗਸਤ ਨੂੰ ਇਹਦੀ ਚੌਵੀ ਅਗਸਤ ਨੂੰ ਇਹਦੀ ਸਵੇਰ ਡਿਲੀਵਰੀ ਹੋਈ ਆ ਤੇ ਜੇਰ ਪ੍ਰੋਪਰ ਪੈ ਚੁੱਕੀ ਆ। ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਸੋ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਠੰਡੀ ਸੀਲ ਇੰਨੀ ਜ਼ਿਆਦਾ ਆ, ਆਪਾਂ ਬੱਚਾ ਵੀ ਨਹੀਂ ਲਾਇਆ। ਬਹਿ ਜਾ ਪੁੱਤ, ਬਹਿ ਜਾ ਥੱਲੇ, ਇਦਾਂ ਹੀ ਬਹਿ ਜਾ। ਤੇ ਕੱਲਾ ਕੱਲਾ ਨਿਖੜਵਾਂ ਥਣ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆਪਾਂ। ਸੋ ਦੇਖੋ ਪਹਿਲਾਂ ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਸੋ ਦੇਖੋ, ਓਕੇ ਆ ਪੁੱਤ, ਛੱਡ ਦੇ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।